ਛੱਤ ਲੀਕ ਹੁੰਦੀ ਹੈ ਤਾਂ ਬਈ ਪੈਂਦੇ ਮੀਂਹ ਦੇ ਵਿੱਚ ਹੀ ਤੁਸੀਂ ਇਲਾਜ ਕਰ ਸਕਦੇ ਹੋ ਛੱਤ ਲੀਕ ਹੋਂ ਤੋਂ ਹਟਾ ਸਕਦੇ ਹਾਂ ਹੁਣ ਜਿਵੇਂ ਮੀਂਹ ਦਾ ਮੌਸਮ ਹੈ ਬਾਰਿਸ਼ ਦਾ ਮੌਸਮ ਹੈ ਪੱਖਿਆਂ ਥਾਂ ਹੀ ਪਾਣੀ ਆਉਣ ਲੱਗ ਜਾਂਦਾ ਹੈ ਜਾਂ ਛੱਤ ਲੀਕ ਹੋ ਜਾਂਦੀ ਹੈ ਜਾਂ ਕੰਧਾਂ ਦੇ ਨਾਲ-ਨਾਲ ਪਾਣੀ ਆਉਣ ਲੱਗ ਜਾਂਦਾ ਹੈ ਲੈਂਟਰਾਂ ਇਹ ਆਪਾਂ ਜਿਹੜੀ ਛੱਤਾਂ ਦੀ ਗੱਲ ਕਰ ਰਹੇ ਹਾਂ ਉੱਥੇ ਤੁਸੀਂ ਇਹੇ ਤਰੀਕਾ ਵਰਤ ਸਕਦੇ ਹੋ ਤੁਹਾਡੀ ਛੱਤ 1% ਨਹੀਂ ਚੋਊਗੀ ਤੇ ਇੱਕ ਗੱਲ ਹੋਰ ਹੁਣ ਦੇਖੋ ਜਿਵੇਂ ਝੜੀ ਲੱਗੀ ਹੋਈ ਹੈ ਰੁਕਦੀ ਨਹੀਂ ਤੁਸੀਂ ਚੱਲਦੇ ਮੀਂਹ ਦੇ ਵਿੱਚ ਹੀ ਦਾ ਇਲਾਜ ਕਰ ਸਕਦੇ ਹੋ ਪੈਂਦੇ ਮੀਂਹ ਦੇ ਵਿੱਚ ਹੀ ਪੈਂਦੇ ਮੀਂਹ ਦੇ ਵਿੱਚ ਹੀ ਘਰ ਦੇ ਵਿੱਚ 20 ਰੁਪਏ ਦੀ ਚੀਜ਼ ਹੈ ਤਿਆਰ ਕਰਕੇ ਤੁਸੀਂ ਆਪਣਾ ਜਿਹੜਾ ਇਹ ਇਲਾਜ ਕਰ ਸਕਦੇ ਹੋ ਕੰਮ ਵੀ ਸਿਰਫ 1-2 ਮਿੰਟਾਂ ਦਾ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਚਲਦੇ ਮੀਂਹ ਦੇ ਵਿੱਚ ਬਸ ਜਿੱਥੇ ਤੁਹਾਨੂੰ ਲੱਗਦਾ ਵੀ ਲੀਕ ਹੋ ਰਿਹਾ ਇਸ ਜਗ੍ਹਾ ਤੋਂ ਉੱਥੇ ਇਹਨੂੰ ਪਾ ਦਿਓ ਇੱਕ ਤੁਸੀਂ ਹੋਰ ਧਿਆਨ ਰੱਖਣਾ ਵੀ ਪਹਿਲਾਂ ਤੁਸੀਂ ਚੈੱਕ ਕਰਨਾ ਵੀ ਕਿੱਥੋਂ ਲੀਕ ਹੋਊਗਾ ਚੰਗੀ ਤਰ੍ਹਾਂ ਤੇ ਤੁਹਾਨੂੰ ਦੱਸਾਂਗੇ ਵੀ ਇੱਕ ਕਈ ਵੀਰ ਨੂੰ ਪਤਾ ਨਹੀਂ ਲੱਗਦਾ ਵੀ ਲੀਕ ਕਿੱਥੋਂ ਉਹ ਵੀ ਆਪਾਂ ਦੱਸਾਂਗੇ ਵੀ ਤੁਸੀਂ ਲੀਕ ਦਾ ਕਿਵੇਂ ਪਤਾ ਕਰਨਾ ਹੈ ਪਹਿਲਾਂ ਜਿੱਥੇ ਤੁਸੀਂ ਮਤਲਬ ਤੁਹਾਨੂੰ ਥੈਹ ਕੇ ਜੋੜ ਉੱਥੇ ਤੁਸੀਂ ਇੱਕ ਤਾਂ ਪਟ્રોલ ਇਹ ਕਿਹੜਾ ਕਾਲਾ ਤੇਲ ਹੁੰਦਾ ਉਹਨੂੰ ਮਿਕਸ ਕਰਕੇ ਉੱਥੇ ਜਿਹੜਾ ਪਾਣੀ ਵਿੱਚ ਗਿਆ ਹੋਊਗਾ ਉਹ ਪਰੇ ਹਟ ਜਾਊਗਾ ਮਤਲਬ ਨੇੜੇ ਤੇੜੇ ਪਾਣੀ ਪਰੇ ਹਟ ਜਾਊ ਚਲਦੇ ਮੀਂਹ ਦੇ ਵਿੱਚੀ ਉੱਥੇ ਵਸੇ ਇਹ ਕੋਲ ਪਾ ਦਿਓ ਤੇ ਹੁਣ ਤੁਸੀਂ ਅਸਲ ਕੋਲ ਤਿਆਰ ਕਰਨਾ ਹੁਣ ਕਈ ਵੀਰ ਕਹਿੰਦੇ ਸਾਨੂੰ ਥੌਂਦਾ ਨਹੀਂ ਵੀ ਜੋੜ ਕੇ ਇੱਥੇ ਐ ਇੱਕ ਤਾਂ ਜਿਹਦੇ ਲਫਾਫਾ ਨਹੀਂ ਪਾਇਆ ਹੁੰਦਾ ਉਹਦੀ ਜ਼ਿਆਦਾ ਦਿੱਕਤ ਆਉਂਦੀ ਹੈ ਇਹ ਜਦ ਲਫਾਫਾ ਖਰਾਬ ਹੋ ਜਾਂਦਾ ਇੱਕ ਤੁਸੀਂ ਹੋਰ ਕਰਨਾ ਹੈ ਕੰਮ ਜਿੱਥੇ ਪੱਕੇ ਹੁੰਦੇ ਜਾਂ ਜਿੱਥੇ ਮਤਲਬ ਕਿ ਬੀਂ ਪਏ ਹੁੰਦੇ ਉੱਥੇ ਕਈ ਵਾਰ ਕਈ ਸਰੀਆ ਉੱਪਰ ਉੱਠ ਜਾਂਦਾ ਮਤਲਬ ਜੇਕਰ ਤੁਸੀਂ ਟਾਇਲਾਂ ਨਹੀਂ ਲਾਈਆਂ ਤੁਹਾਨੂੰ ਪਤਾ ਜਿੱਥੇ ਬੀਮ ਹੁੰਦੀ ਹੈ ਨਾ ਉੱਥੇ ਸਰੀਆ ਉੱਪਰ ਮਲੇ ਹਵਾ ਮਿਲ ਜਾਂਦੀ ਹੈ ਫੁੱਲ ਜਾਂਦਾ ਸਰੀਆ ਉੱਥੋਂ ਜ਼ਿਆਦਾ ਲੀਕ ਹੁੰਦਾ ਹੈ ਉਦੋਂ ਥੋੜਾ ਮੋਟਾ ਪਟਕ ਕੇ ਫੇਸਮੈਂਟ ਸਮਟ ਪਾ ਕੇ ਉਹ ਚੰਗੀ ਤਰ੍ਹਾਂ ਲਾਜ ਕਰਨਾ ਪਊਗਾ ਜੇਕਰ ਸਰੀਆ ਫੁੱਲ ਗਿਆ ਉਹਦਾ ਲਾਜ ਇਸ ਤਰੀਕੇ ਨਾਲ ਕਰਨਾ ਪਊਗਾ ਤੇ ਹੁਣ ਤੁਸੀਂ ਕੀ ਕਰਨਾ ਪਟਰੋਲ ਪਾ ਕੇ ਉਹਦੇ ਵਿੱਚ ਜਿਹੜੀ ਮਲੇ ਫਾਰਮ ਹੁੰਦੀ ਹੈ ਗੁੱਧ ਕਹਿੰਦੇ ਨੇ ਆਪਾਂ ਜਾਂ ਆਪਾਂ ਥਰਮਾਕੋਲ ਕਹਿੰਦੇ ਨੇ ਇਹਨੂੰ ਬਸ ਤੁਸੀਂ ਪਟਰੋਲ ਦੇ ਵਿੱਚ ਉਹਨੂੰ ਮਿਕਸ ਕਰੀ ਜਾਣਾ ਆਪੇ ਕੁਲੀ ਜਾਊਗੀ ਹੋਰ ਕੁਝ ਕਰਨ ਦੀ ਲੋੜ ਨਹੀਂ ਪਟਰੋਲ ਦੇ ਵਿੱਚ ਥਰਮਾਕੋਲ ਨੂੰ ਬਸ ਸੱਟੀ ਚਲੋ ਉਹ ਇੱਕ ਲਿਕਵਿਡ ਜਿਹਾ ਬਣੀ ਤੇ ਇਹ ਲੇਕੋੜ ਬਣਾਣਾ ਤੁਸੀਂ ਜਿਵੇਂ ਐ ਲਾ ਲਓ ਵੀ 100 150 ਗ੍ਰਾਮ ਪਟਰੋਲ ਪਾ ਲਓ ਉਹਦੇ ਵਿੱਚ 19 ਕੀ ਥਰਮਾ ਕੋਲ ਪਾਈ ਚੱਲੋ ਜਿੰਨਾ ਟਾਈਮ ਉਹ ਗਾੜਾ ਲੇਕੋੜ ਨਹੀਂ ਬਣਦਾ ਇਹ ਲੇਕੋੜ ਇੰਨਾ ਜ਼ਿਆਦਾ ਮਜ਼ਬੂਤ ਬਣੂਗਾ ਵੀ ਉੱਪਰ ਚਾਹੇ ਕੋਸ਼ ਮਰਜ਼ੀ ਕਰੀ ਚੱਲਿਓ ਬਾਅਦ ਚੋਂ ਕੰਮ ਕਰੀ ਚੱਲਿਓ ਚਲਦੇ ਮੀਚ ਲਾ ਦਿਓ ਉੱਪਰ ਮੱਲ ਜਿੰਨਾ ਮਰਜ਼ੀ ਮੀਂਹ ਪਈ ਚੱਲੇ ਕਿਧਰੇ ਨਹੀਂ ਹਲਦਾ ਹੈਗਾ ਇਹ ਇਹਦੀ ਇੱਕ ਇਹ ਨਿਸ਼ਾਨੀ ਹੈ ਮਤਲਬ ਪੂਰਾ ਪੱਕਾ ਕੰਮ ਹੋਊਗਾ ਜਦੋਂ ਇਹ ਵਧੀਆ ਤਿਆਰ ਹੋ ਗਿਆ ਬਾਵਾ ਸਾਰਾ ਬਣ ਗਿਆ ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਐਡ ਕਰਾਂਗੇ ਉਹ ਤਾਂ ਐਡ ਕਰਾਂਗੇ ਵੀ ਚਲਦੇ ਮੀਂਹ ਦੇ ਵਿੱਚ ਜੇਕਰ ਤੁਸੀਂ ਬੰਦ ਕਰਨਾ ਹੈ ਉਹ ਤਾਂ ਐਡ ਕਰਨੀ ਪੈਂਦੀ ਆ। ਜੇਕਰ ਤਾਂ ਮੀਂਹ ਪੈਂਦਾ ਨਹੀਂ ਮਤਲਬ ਮੀਂਹ ਰੁਕਿਆ ਹੋਇਆ ਥੱਲੇ ਸੁੱਕਾ ਹੋਇਆ ਫਿਰ ਤਾਂ ਤੁਸੀਂ ਆਈ ਸਿੱਧਾ ਲਿਕਵਿਡ ਵਰਤ ਲਿਓ। ਜੇਕਰ ਮੀਂਹ ਪੈਣ ਲੱਗ ਰਿਹਾ ਮੀਂਹ ਪੈਣ ਦੇ ਵਿੱਚ ਤੁਸੀਂ ਵਰਤਨਾ ਤਾਂ ਇਹਦੇ ਵਿੱਚ ਉਹੀ ਜਿਹੜਾ ਆਪਾਂ ਮਤਲਬ ਕਿ ਮਗਲੈ ਮੱਛਾ ਮਗਲਾ ਲੋਂਦਾ ਕਾਲਾ ਤੇਲ ਕਹਿੰਦੇ ਨੇ ਆਪਾਂ ਉਹੀ ਐਡ ਕਰ ਲਓ ਥੋੜਾ ਜਿਹਾ ਇਹਦੇ ਵਿੱਚ। ਇਹਦਾ ਕੀ ਫਾਇਦਾ ਹੋਊਗਾ ਇਹਦੇ ਨਾਲ ਪਾਣੀ ਨੇੜੇ ਨਹੀਂ ਲੱਗੂਗਾ ਜਦੋਂ ਆਪਾਂ ਇਹਨੂੰ ਲਾਵਾਂਗੇ ਉਦੋਂ ਪਾਣੀ ਦੂਰ ਰੱਖੂਗਾ ਇਹ। ਬਾਅਦ ਵਿੱਚ ਕੋਈ ਚੱਕਰ ਨਹੀਂ ਉੱਪਰ ਇਹਨੇ ਹੱਲਣਾ ਨਹੀਂ ਇਹਨੇ ਉੱਥੇ ਜੰਮ ਜੇਣਾ ਤੇ ਲਾਉਣ ਵੇਲੇ ਥੋੜਾ ਧਿਆਨ ਨਾਲ ਲਾਇਓ ਵੀ ਥੋੜਾ ਲਾਉਣਾ ਔਖਾ ਹੁੰਦਾ ਹੈ ਮਤਲਬ ਕਿ ਚੰਗੀ ਤਰ੍ਹਾਂ ਜਿਹੜੀ ਤੇੜ ਹੋਊਗੀ ਤੇੜ ਨੂੰ ਚੰਗੀ ਤਰ੍ਹਾਂ ਭਰਿਓ ਬਸ ਕੇਰ ਉੱਪਰ ਲੱਗ ਗਿਆ ਫੇਰ ਨੀ ਦੇ ਵਿੱਚ ਪਾਣੀ ਜਾਂਦਾ ਜਿਆਦਾ ਔਖਾ ਬਸ ਉਹੀ ਹੁੰਦਾ ਜਿਹੜਾ ਪੱਖਿਆਂ ਸਾਈ ਪਾਣੀ ਆ ਜਾਂਦਾ ਵੀ ਉਹ ਪਣ ਉੱਥੇ ਹੁੰਦਾ ਨਹੀਂ ਉਹਨੂੰ ਪਾੜ ਲਿਓ ਉਹ ਜਿਆਦਾ ਜਿੱਥੇ ਮਤਲਬ ਕਿ ਬੀਮ ਹੁੰਦੇ ਆ ਉੱਥੇ ਹੀ ਹੁੰਦਾ ਜਿਆਦਾ ਸਰੀ ਉੱਪਰ ਉੱਥੇ ਹੁੰਦਾ ਉੱਥੇ ਗੌਰ ਕਰ ਲਿਓ ਉੱਥੇ ਮਿਲੂਗਾ ਆਪਾਂ ਨੂੰ ਤੇ ਬਸ ਜੇ ਕੋਈ ਤੇੜ ਤੋੜ ਹੁੰਦੀ ਹੈ ਉੱਥੇ ਤੇੜ ਭਰ ਦ ਜਾ ਕਿ ਸੀ ਮੰਨ ਲਓ ਕਿ ਟੈਂਕ ਡੂੰਘੀ ਕੋਲ